ਇਹਨਾਂ ਦੇ ਘਰ ਵਿੱਚ ਅੱਗ ਲੱਗ ਜਾਂਦੀ ਹੈ, ਪਰ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਹਜੇ ਤੱਕ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਘਰ ਦਾ ਸਾਰਾ ਜਿਹੜਾ ਸਮਾਨ ਸੀ ਇਹਨਾਂ ਜਿਹੜੀ ਮਿਹਨਤ ਨਾਲ ਬਣਾਇਆ ਸੀ, ਸਾਰਾ ਸੜ ਕੇ ਜਿਹੜਾ ਕਿ ਸੁਆਹ ਹੋ ਗਿਆ ਵਾ।
ਤੇ ਪੁੱਤਰ ਮੇਰਾ ਬਾ- ਇਹ ਗਿਆ ਵਾ ਪੰਜ ਵਜੇ, ਅੱਠ ਵਜੇ ਮੈਂ ਚਲੇ ਗਈ ਹਾਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕੀ ਚਾਂਸ ਬਣਿਆ। ਮੇਰੇ ਗਵਾਂਢੀਆਂ ਨੇ ਫੋਨ ਕੀਤਾ ਵੀ ਚਾਚੀ ਜੀ ਘਰ ਆ ਜਾ, ਘਰ ਅੱਗ ਲੱਗ ਗਈ ਹੈ। ਇੱਕ ਮਸ਼ੀਨ ਲਿਆਂਦੀ ਕੱਪੜੇ ਧੋਣ ਵਾਲੀ, ਇੱਕ ਮੇਰਾ ਮੰਜਾ ਸੀ, ਪੰਜ ਮੇਰੇ ਮੰਜੇ ਲਾ ਲਓ ਵਿੱਚ, ਬੈੱਡ ਲਾ ਲਓ। ਅੱਜ ਮੇਰੇ ਆਦਮੀ ਨੂੰ ਛੇ ਸਾਲ ਛੇ ਮਹੀਨੇ ਹੋਏ ਆ, ਅੱਜ ਮੇਰੇ ਘਰ ਅੱਗਾਂ ਵੀ ਲੱਗਣ ਲੱਗ ਪਈਆਂ। ਵੇਖੋ ਕੀ ਹਿਸਾਬ ਹੈ ਮੇਰਾ।
ਸੋ ਵੀ ਅਸੀਂ ਦੇਖਿਆ ਤੁਹਾਡੀ ਇੱਕ ਕਿਸੇ ਚੈਨਲ ਤੇ ਵੀਡੀਓ ਪਈ ਸੀ, ਜਿਸ ਵਿੱਚ ਚੈਨਲ ਵਿੱਚ ਤੁਸੀਂ ਦੱਸ ਰਹੇ ਹੋ ਵੀ ਇਸ ਘਰ ਦੇ ਵਿੱਚ ਸਿਲੰਡਰ ਫਟ ਗਿਆ, ਜਿਸ ਕਾਰਨ ਜਿਹੜੀ ਇਹ ਛੱਤ ਉੱਡ ਗਈ ਆ ਅਤੇ ਘਰ ਨੂੰ ਅੱਗ ਲੱਗ ਗਈ ਆ। ਉਹਦੇ ਵਿੱਚ ਕੀ ਸੱਚਾਈ ਦਿਖਾਈ ਹੈ?
ਅਜੀ ਸਾਨੂੰ ਮਜ- ਉਹਨਾਂ ਨੇ ਮਜਬੂਰ ਕਰ ਦਿੱਤਾ ਸੀ ਵੀ ਤੁਸੀਂ ਸਿਲੰਡਰ ਫੜਿਆ ਵਾ। ਜੇ ਸਾਡਾ ਸਿਲੰਡਰ ਫੜਦਾ, ਸਾਡਾ ਦੂਜਾ ਅੰਦਰ ਵੀ ਉੱਡਣਾ ਸੀ, ਲਾਗੇ ਬੰਨੇ ਵੀ ਹੋਣਾ ਸੀ। ਆਪਾਂ ਉਦੋਂ ਘਬਰਾਏ ਹਾਂ, ਸਾਡੇ ਕੋਲ ਖਬਰ ਦਿੱਤੀ ਗਈ। ਕੰਮ ਜੇ ਜਿੱਧਰ ਕਰਦੀਆਂ, ਕਦੀ ਉਹ ਚਵਾਰੀਆਂ ਕੁਛ ਦੇ ਦਿੰਦੀਆਂ, ਕਦੀ ਕੁਛ ਦੇ ਦਿੰਦੀਆਂ, ਕਦੀ ਆਟਾ ਦੇ ਦਿਓ, ਕਦੀ ਦਾਲ ਦੇ ਦਿਓ। ਇਸ ਤਰ੍ਹਾਂ ਫੜ ਫੜਾ ਕੇ ਸਾਡਾ ਗੁਜ਼ਾਰਾ ਹੋ ਰਿਹਾ। ਮੈਂ ਕਿਸ ਤਰ੍ਹਾਂ ਤੁਹਾਡੇ ਸਾਹਮਣੇ ਕੀ, ਕੌਣ ਮੈਨੂੰ ਬਿਸਤਰਾ ਦਊਗਾ, ਕੌਣ ਮੈਨੂੰ ਰਜਾਈ ਦਊਗਾ, ਕੌਣ ਮੈਨੂੰ ਕੰਬਲ ਦਊਗਾ? ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਵੀ ਕੀ ਕਰੂੰਗੀ ਮੈਂ। ਮੈਂ ਬੜੇ ਚਾਵਾਂ ਨਾਲ ਤਿਆਰ ਕੀਤਾ ਸੀ, ਮੈਂ ਵੀ ਚੱਲ ਇੰਨਾ ਕੁ ਮੇਰਾ ਬਣ ਗਿਆ ਵਾ, ਮੇਰਾ ਬੜਾ ਦਿਮਾਗ ਸਹੀ ਹੋ ਗਿਆ ਸੀ। ਮੈਂ ਪੁੱਤ ਮੈਂ ਇੰਨਾ ਕੁ ਬਣਾ ਲਿਆ, ਗਾੜੀ ਫੇਰ ਬਣਾ ਲਾਂਗੇ, ਚੱਲ ਹੁਣ ਲੈਂਟਰ ਦਾ ਵੀ ਸੋਚ ਲਾਂਗੇ। ਬੜਾ ਮੈਂ ਕਰ ਸਕੀ ਹਾਂ, ਹੁਣ ਆਹ ਚਾਂਸ ਦਾ ਮੈਨੂੰ ਨਹੀਂ ਪਤਾ ਵੀ ਕੀ ਮੇਰੇ ਨਾਲ ਚਾਂਸ। ਕੱਪੜੇ ਸਾਰੇ ਉੱਡ ਗਏ, ਕੋਈ ਕੱਪੜਾ ਨਹੀਂ ਰਹਿ ਗਿਆ। ਮੇਰੀ ਗੁੜੀਆ ਸੀ, ਸ਼ਰਟਾਂ ਮੇਰੇ ਵਾਸਤੇ ਲਿਆਈ, ਮੇਰੇ ਪੁੱਤਰ ਦੀ ਵੀ ਕੱਪੜੇ ਉਹ ਲਿਆਈ ਆ, ਕੋਈ ਕੱਪੜਾ ਨਹੀਂ ਰਿਹਾ, ਕੋਈ ਗੱਲ ਨਹੀਂ ਰਹੀ। ਅਸੀਂ ਦੋਨੇ ਮਾਂ ਪੁੱਤ ਇੱਕ ਮੰਜਾ ਕਿਸੇ ਕੋਲ ਗੁਆਂਢੀਆਂ ਕੋਲ ਲਿਆਂਦਾ ਵਾ ਤੇ ਅਹ ਦਿਨੇ ਪੱਖਾ ਲੈ ਜਾਂਦੇ ਆ, ਰਾਤ ਨੂੰ ਰਾਤ ਨੂੰ ਲਾ ਕੇ ਆਹ ਇੱਕ ਮੰਜਾ ਉਹਨਾਂ ਕੋਲ ਲਿਆਂਦਾ, ਉਹਦੇ 'ਤੇ ਸੌਂਦੇ ਨੇ ਮਾਂ ਪੁੱਤ।
ਇਹਨਾਂ ਦੇ ਜਿਹੜੇ ਹਸਬੈਂਡ ਸੀ ਜੀ ਸਰਦਾਰ ਚਰਨ ਸਿੰਘ, ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ ਔਰ ਸਵੇਰੇ ਚਾਰ ਵਜੇ ਜਾ ਕੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ, ਕਿਉਂਕਿ ਛੱਤ ਜਿਹੜੀ ਆ ਸਿਰ ਤੇ ਛੱਤ ਨਹੀਂ ਹੈਗੀ, ਲੀੜਾ ਬਿਸਤਰਾ ਸਾਰਾ ਹੀ ਜਿਹੜਾ ਵਾ, ਬੈੱਡ ਮੰਜੇ ਸਾਰੇ ਸੜ ਗਏ ਨੇ।
ਚਰਨ ਸਿੰਘ, ਬਿਲਕੁਲ। ਅੱਛਾ।
ਔਰ ਇਹਦੇ ਵਿੱਚ ਉਹ ਜਿਹੜਾ ਜੋ ਥੋੜ੍ਹਾ ਬਹੁਤ ਸਮਾਨ ਵਿਚਾਰਿਆਂ ਬਣਾਇਆ ਸੀ, ਉਹ ਵੀ ਜਿਹੜਾ ਸੜ ਕੇ ਸੁਆਹ ਹੋ ਗਿਆ ਵਾ। ਉਹਦਾ ਇਸ ਵੇਲੇ ਜਿਹੜਾ ਵਾ ਇਹਨਾਂ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਸੀ। ਚਲੋ ਕੱਲ੍ਹ ਵੀ ਕੁਛ ਸਮਾਜ ਸੇਵੀ ਵੀਰ ਆਏ ਸੀ, ਪਰ ਮਦਦ ਅਜੇ ਤੱਕ ਕਿਸੇ ਨੇ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੰਡਾ ਸਿੰਘ ਵਾਲੇ ਉਸ ਘਰ ਦੀਆਂ, ਜਿਸ ਘਰ ਵਿੱਚ ਅੱਗ ਲੱਗ ਜਾਂਦੀ ਆ। ਖਾਸ ਕਰਕੇ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਇਹ ਜਿਹੜਾ ਤੁਸੀਂ ਘਰ ਵੀ ਦੇਖ ਰਹੇ ਹੋ ਮੇਰੇ ਪਿੱਛੇ, ਇਹ ਜਿਹੜਾ ਘਰ ਆ ਗੰਡਾ ਸਿੰਘ ਦੇ ਰਹਿਣ ਵਾਲੀ ਬੇਬੀ ਦਾ ਘਰ ਆ ਅਤੇ ਖਾਸ ਕਰਕੇ ਇਹ ਜਿਹੜੀ ਮਾਤਾ ਵਾ, ਇਹ ਦੋਵੇਂ ਮਾਂ ਪੁੱਤ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹਨਾਂ ਦੇ ਘਰ ਵਿੱਚ ਅੱਗ ਲੱਗ ਜਾਂਦੀ ਹੈ, ਪਰ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਾ ਹਜੇ ਤੱਕ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਘਰ ਦਾ ਸਾਰਾ ਜਿਹੜਾ ਸਮਾਨ ਸੀ, ਇਹਨਾਂ ਜਿਹੜੀ ਮਿਹਨਤ ਨਾਲ ਬਣਾਇਆ ਸੀ, ਸਾਰਾ ਸੜ ਕੇ ਜਿਹੜਾ ਕਿ ਸੁਆਹ ਹੋ ਗਿਆ ਵਾ। ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰਦਾ ਹਾਂ ਕਿ ਬੇਬੀ ਜਿਹੜੀ ਇਹ ਭੈਣ ਸਾਡੀ ਆ, ਇਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਜਿਹੜਾ ਕਿ ਘਰ ਦਾ ਗੁਜ਼ਾਰਾ ਕਰਦੀ ਆ ਅਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਇਹਦਾ ਪੁੱਤਰ ਜਿਹੜਾ ਵਾ, ਇਹ ਜਿਹੜਾ ਵਾ ਇਹ ਉੱਥੇ ਸਫਾ ਸਾਫ ਸਫਾਈ ਦਾ ਜਿਹੜਾ ਕਿ ਕੰਮ ਕਰਦਾ ਕਿਸੇ ਪ੍ਰਾਈਵੇਟ ਜਗ੍ਹਾ ਤੇ। ਤੁਸੀਂ ਦੇਖ ਸਕਦੇ ਹੋ ਸਰਦਾਰ ਚਰਨ ਸਿੰਘ ਦੀ ਜਿਹੜੇ ਕਿ ਇਹਨਾਂ ਦੇ ਪਤੀ ਨੇ, ਉਹਨਾਂ ਦੀ ਫੋਟੋ ਫੜ ਕੇ ਅੱਜ ਤੁਹਾਨੂੰ ਦਿਖਾ ਰਹੀ ਹੈ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ ਤੇ ਘਰ ਦੇ ਹਾਲਾਤ ਜਿਹੜੇ ਨੇ, ਜਿਹੜਾ ਘਰ ਦਾ ਮੁਖੀਆ ਵਾ ਉਸ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣੇ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਹੋਇਆ ਕੀ ਸੀ, ਇਹ ਜਿਹੜੀ ਅੱਗ ਲੱਗੀ ਹੈ ਇੰਨੀ ਭਿਆਨਕ, ਇਹ ਅੱਗ ਲੱਗੀ ਕਿੱਦਾਂ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਗੱਲ।
ਭਾਜੀ, ਸਾਨੂੰ ਨਹੀਂ ਪਤਾ ਵੀ ਆਪਾਂ ਘਰੋਂ ਚਲੇ ਗਏ ਆ ਤੇ ਪੁੱਤਰ ਮੇਰਾ ਬਾ- ਇਹ ਗਿਆ ਵਾ ਪੰਜ ਵਜੇ, ਅੱਠ ਵਜੇ ਮੈਂ ਚਲੇ ਗਈ ਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕੀ ਚਾਂਸ ਬਣਿਆ। ਮੇਰੇ ਗਵਾਂਢੀਆਂ ਨੇ ਫੋਨ ਕੀਤਾ ਵੀ ਚਾਚੀ ਜੀ ਘਰ ਆ ਜਾ, ਘਰ ਅੱਗ ਲੱਗ ਗਈ ਹੈ।
ਮੈਨੂੰ ਦੱਸੋ ਵੀ ਇਹ ਜਿਹੜਾ ਕਮਰਾ ਸੀ ਦੇਖਿਆ, ਸ਼ਾਇਦ ਦਸ ਬਾਈ ਦਸ ਦਾ ਕਮਰਾ ਹੋਊਗਾ, ਇਹਦੇ ਵਿੱਚ ਕਿੰਨਾ ਕੁ ਸਮਾਨ ਪਿਆ ਸੀ ਤੁਹਾਡਾ, ਕੀ ਕੀ ਜਿਹੜਾ ਤੁਹਾਡਾ ਸੜ ਕੇ ਸੁਆਹ ਹੋ ਗਿਆ ਤੇ ਜੇਕਰ ਗੱਲ ਕਰੀਏ ਕਿੰਨੀ ਕੁ ਮਿਹਨਤ ਨਾਲ ਤੁਸੀਂ ਇਹ ਜਿਹੜਾ ਸਮਾਨ ਬਣਾਇਆ ਸੀ ਆਪਣਾ?
ਇਹ ਭਾਜੀ ਮੈਂ ਬੜੀ ਮਿਹਨਤ ਨਾਲ ਬਣਾਇਆ। ਕਦੀ ਮੈਂ ਇੱਕ ਮਸ਼ੀਨ ਲਿਆਂਦੀ ਕੱਪੜੇ ਧੋਣ ਵਾਲੀ, ਇੱਕ ਮੇਰਾ ਮੰਜਾ ਸੀ, ਪੰਜ ਮੇਰੇ ਮੰਜੇ ਲਾ ਲਓ ਵਿੱਚ, ਬੈੱਡ ਲਾ ਲਓ, ਰਜਾਈਆਂ, ਬਿਸਤਰੇ ਵਿੱਚ ਮੈਂ ਸਾਰੇ ਇੱਧਰ ਰੱਖੇ ਵੀ ਉੱਧਰ ਜਿਹੜਾ ਆਇਆ ਗਿਆ ਮੇਰਾ ਉੱਧਰ ਬਹਿੰਦਾ ਸੀ, ਇੱਧਰ ਨਹੀਂ ਬਹਿੰਦਾ ਹੈਗਾ। ਹੁਣ ਵੇਖੋ ਤੁਸੀਂ ਹਿਸਾਬ ਲਾ ਲਓ, ਸਿਆਣੇ ਹੋ, ਕੀ ਹਿਸਾਬ ਕਿਤਾਬ ਬਣਦਾ, ਕਿੰਨੇ ਦੀ ਮਿਹਨਤ ਦੇ ਨਾਲ ਮੈਂ ਚੀਜ਼ਾਂ ਬਣਾਈਆਂ ਸੀ, ਕਿਸ ਤਰ੍ਹਾਂ ਬਣਾਈਆਂ ਸੀ। ਅੱਜ ਮੇਰੇ ਆਦਮੀ ਨੂੰ ਛੇ ਸਾਲ ਛੇ ਮਹੀਨੇ ਹੋਏ ਆ, ਅੱਜ ਮੇਰੇ ਘਰ ਅੱਗਾਂ ਵੀ ਲੱਗਣ ਲੱਗ ਪਈਆਂ। ਵੇਖੋ ਕੀ ਹਿਸਾਬ ਹੋਇਆ ਮੈਨੂੰ।
ਪਰ ਕੀ ਲੱਗਦਾ ਨਹੀਂ ਦੁੱਖਾਂ ਦਾ ਪਹਾੜ ਟੁੱਟ ਗਿਆ? ਪਹਿਲੋਂ ਘਰ ਦਾ ਮੁਖੀਆ ਜਿਹੜਾ ਸਰਦਾਰ ਚਰਨ ਸਿੰਘ, ਉਹਨਾਂ ਦੀ ਮੌਤ ਹੋ ਜਾਂਦੀ ਆ, ਉਹ ਤੋਂ ਛੇ ਮਹੀਨੇ ਬਾਅਦ ਜਿਹੜਾ ਘਰ ਦੀ ਇਸ ਤਰ੍ਹਾਂ ਅੱਗ ਲੱਗ ਜਾਣਾ, ਅਤੇ ਕੀ ਲੱਗਦਾ ਨਹੀਂ ਕਿਤੇ ਜਿਹੜਾ ਹਾਦਸੇ ਨੇ ਬਾਰ-ਬਾਰ ਜ਼ਿੰਦਗੀ ਇਸ ਤਰ੍ਹਾਂ ਦੇ ਹਾਦਸੇ ਹੋ ਰਹੇ ਨੇ?
ਪਤਾ ਨਹੀਂ ਜੀ, ਸਾਨੂੰ ਸਮਝ ਨਹੀਂ ਲੱਗੀ ਵੀ ਕੀ ਬਣ ਗਿਆ, ਕੋਈ ਸਮਝ ਨਹੀਂ ਲੱਗੀ। ਆਪਾਂ ਘਰ ਹੀ ਨਹੀਂ ਹੈਗੇ, ਸਾਨੂੰ ਕੀ ਪਤਾ ਕੀ ਬਣਿਆ ਸਾਡੇ ਨਾਲ। ਕੋਈ ਪਤਾ ਲੱਗੇ ਜਾਂ ਸਾਨੂੰ ਕੋਈ ਸੂਹ ਹੋਵੇ ਫਿਰ ਪਤਾ ਲੱਗੇ ਵੀ ਹਾਂ ਕਿਸੇ ਦੇ ਕਰੀਏ ਜਾਂ ਨਹੀਂ, ਸਾਨੂੰ ਨਹੀਂ ਪਤਾ ਕੀ ਬਣਿਆ ਸਾਡੇ ਨਾਲ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਤੁਹਾਡੀ ਇੱਕ ਕਿਸੇ ਚੈਨਲ ਤੇ ਵੀਡੀਓ ਪਈ ਸੀ, ਜਿਸ ਵਿੱਚ ਚੈਨਲ ਵਿੱਚ ਤੁਸੀਂ ਦੱਸ ਰਹੇ ਹੋ ਵੀ ਇਸ ਘਰ ਦੇ ਵਿੱਚ ਸਿਲੰਡਰ ਫਟ ਗਿਆ, ਜਿਸ ਕਾਰਨ ਜਿਹੜੀ ਇਹ ਛੱਤ ਉੱਡ ਗਈ ਆ ਅਤੇ ਘਰ ਨੂੰ ਅੱਗ ਲੱਗ ਗਈ ਆ। ਉਹਦੇ ਵਿੱਚ ਕੀ ਸੱਚਾਈ ਦਿਖਾਈ ਹੈ?
ਭਾਜੀ, ਸਾਨੂੰ ਮਜ- ਉਹਨਾਂ ਨੇ ਮਜਬੂਰ ਕਰ ਦਿੱਤਾ ਸੀ ਵੀ ਤੁਸੀਂ ਸਿਲੰਡਰ ਫੜਿਆ ਵਾ। ਜੇ ਸਾਡਾ ਸਿਲੰਡਰ ਫਟਦਾ, ਸਾਡਾ ਦੂਜਾ ਅੰਦਰ ਵੀ ਉੱਡਣਾ ਸੀ, ਲਾਗੇ ਬੰਨੇ ਵੀ ਹੋਣਾ ਸੀ। ਆਪਾਂ ਉਦੋਂ ਘਬਰਾਏ ਹਾਂ, ਸਾਡੇ ਕੋਲ ਖਬਰ ਦਿੱਤੀ ਗਈ।
ਪਰ ਕੀ ਲੱਗਦਾ ਨਹੀਂ ਇਹ ਗਲਤ ਖਬਰ ਦੇਣਾ ਇਹ ਵੀ ਕਿਤੇ ਜੁਰਮ ਆ? ਜੋ ਜ਼ਿੰਦਗੀ 'ਚ ਸੱਚ ਹੋਇਆ ਸੀ ਉਹ ਸੱਚ ਦੱਸਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਫੈਲਾਉਣੀ ਚਾਹੀਦੀਆਂ ਆਪਾਂ ਨੂੰ।
ਹਾਂਜੀ, ਸਾਨੂੰ ਨਹੀਂ ਜੇ ਪਤਾ ਵੀ ਸਾਡੇ ਕੋਲ ਘਬਰਾਇਆ ਕੋ ਗਿਆ। ਅੱਜ ਜਿਹੜਾ ਕਿ ਮੇਰਾ ਦਿਮਾਗ ਠੀਕ, ਉਹਨਾਂ ਟੈਨਸ਼ਨ ਵਾਲੀ ਦਵਾਈ ਪੈਤੀ ਆ, ਅੱਜ ਮੈਂ ਜਰਾ ਕੁ ਸੁੱਤੀ ਹਾਂ, ਥੋੜ੍ਹਾ ਜਿਹਾ ਮੇਰਾ ਦਿਮਾਗ ਸਹੀ ਹੋਇਆ। ਅਜੇ ਵੀ ਮੇਰਾ ਸਿਰ ਘੁੰਮ ਰਿਹਾ, ਮੈਨੂੰ ਨਹੀਂ ਪਤਾ ਲੱਗਦਾ ਵੀ ਕੀ ਕਰਨਾ ਕੀ ਨਹੀਂ ਕਰਨਾ।
ਮੈਨੂੰ ਇਸ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਘਰ ਦੇ ਮੁਖੀਆ ਜਿਹੜੇ ਸਰਦਾਰ ਚਰਨ ਸਿੰਘ ਨੇ, ਤੁਹਾਡੇ ਪਤੀ ਨੇ, ਉਹਨਾਂ ਦੀ ਮੌਤ ਹੋ ਜਾਂਦੀ ਆ ਅਤੇ ਮੌਤ ਤੋਂ ਬਾਅਦ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਵਾ, ਕਿਸ ਤਰ੍ਹਾਂ ਫਿਰ ਮਾਂ ਪੁੱਤ ਘਰ ਦਾ ਗੁਜ਼ਾਰਾ ਕਰਦੇ ਤੁਸੀਂ ਦੋਵੇਂ?
ਭਾਜੀ ਆਪਾਂ ਕੀ ਕਰਨਾ, ਸਾਡੀ ਕੰਮ ਜੇ ਜਿੱਧਰ ਕਰਦੀਆਂ, ਕਦੀ ਉਹ ਚੁਆਰੀਆਂ ਕੁਛ ਦੇ ਦਿੰਦੀਆਂ, ਕਦੀ ਕੁਛ ਦੇ ਦਿੰਦੀਆਂ, ਕਦੀ ਆਟਾ ਦੇ ਦਿਓ, ਕਦੀ ਦਾਲ ਦੇ ਦਿਓ। ਇਸ ਤਰ੍ਹਾਂ ਫੜ ਫੜਾ ਕੇ ਸਾਡਾ ਗੁਜ਼ਾਰਾ ਹੋ ਰਿਹਾ। ਬੜੀ ਮੁਸ਼ਕਿਲ ਮੈਂ ਗੁਜ਼ਾਰਾ ਕਰ ਰਹੀ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਘਰ ਦੇ ਕੀ ਹਾਲਾਤ ਨੇ, ਜਿਹੜਾ ਕਿ ਘਰ ਦਾ ਮੁਖੀਆ ਸਰਦਾਰ ਚਰਨ ਸਿੰਘ ਜਿਸ ਦੀ ਮੌਤ ਹੋ ਜਾਂਦੀ ਆ, ਛੇ ਮਹੀਨੇ ਬਾਅਦ ਜਿਹੜਾ ਕਿ ਘਰ ਵਿੱਚ ਇਸ ਤਰ੍ਹਾਂ ਅੱਗ ਲੱਗ ਜਾਂਦੀ ਆ, ਪਰ ਅੱਗ ਲੱਗਣ ਦਾ ਹਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਅਸੀਂ ਦੇਖਿਆ ਘਰਾਂ ਦੇ ਵਿੱਚ ਘਰ ਆ, ਇੱਕ ਬੰਨੇ ਨਾਲ ਦੇ ਪਾਸੇ ਜਿਹੜਾ ਕਿ ਬਾਲਿਆਂ ਵਾਲਾ ਕਮਰਾ ਤੇ ਇੱਕ ਇਹ ਬਾਲਿਆਂ ਵਾਲਾ ਕਮਰਾ ਸੀ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੱਸਿਆ ਭੈਣ ਨੇ ਵੀ ਘਰ ਵਿੱਚ ਬਹੁਤ ਸਾਰਾ ਘਰ ਦਾ ਸਮਾਨ ਬਣਾਇਆ ਸੀ, ਬੈੱਡ ਸੀ, ਫੋਲਡਿੰਗ ਮੰਜੇ ਸੀ, ਬਿਸਤਰੇ ਸੀ, ਸਭ ਕੁਝ ਸੜ ਕੇ ਸਵਾਹ ਹੋ ਗਿਆ। ਮੈਨੂੰ ਦੱਸੋ ਭੈਣ, ਕੀ ਲੱਗਦਾ ਵੀ ਹੁਣ ਤੱਕ ਕਿਸ ਤਰ੍ਹਾਂ ਸਮਾਨ ਜਿਹੜਾ ਬਣਾਇਆ ਬਣਾ ਸਕੂੰ ਨਹੀਂ ਸਕੂ ਹੁਣ ਤੱਕ?
ਭਾਜੀ ਮੈਂ ਨਹੀਂ ਬਣਾ ਸਕਦੀ। ਵੇਖੋ ਹੁਣ ਮੈਂ ਕਿਸ ਤਰ੍ਹਾਂ ਸਿਆਲ ਮੈਂ ਕਿਸ ਤਰ੍ਹਾਂ ਲੰਘਣਾ, ਕਿਹੜਾ ਬਿਸਤਰਾ ਉੱਤੇ ਲਾਉਂਗੀ, ਕੀ ਕਰੂੰਗੀ, ਇਹ ਤੇ ਹੁਣ ਪਰਮਾਤਮਾ ਹੀ ਜਾਣਦਾ। ਮੈਂ ਕਿਸ ਤਰ੍ਹਾਂ ਤੁਹਾਡੇ ਸਾਹਮਣੇ ਕੀ, ਕੌਣ ਮੈਨੂੰ ਬਿਸਤਰਾ ਦਊਗਾ, ਕੌਣ ਮੈਨੂੰ ਰਜਾਈ ਦਊਗਾ, ਕੌਣ ਮੈਨੂੰ ਕੰਬਲ ਦਊਗਾ, ਇਹ ਤੇ ਹੁਣ ਪਰਮਾਤਮਾ ਹੀ ਜਾਣਦਾ ਵੀ ਕੀ ਕਰੂੰਗੀ ਮੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਭੈਣ ਦਾ ਕਹਿਣਾ ਵੀ ਹੁਣ ਮੈਨੂੰ ਕੌਣ ਆਸਰਾ ਦਊਗਾ, ਕਿਉਂਕਿ ਜਿਹੜਾ ਮਿਹਨਤ ਕਰ ਸੀ, ਜਿੰਨੀ ਕਮਾਈ ਕਰਦੇ ਸੀ, ਪੂਰਾ ਪੂਰਾ ਕਮਾਈ ਕਰਕੇ ਜਿਹੜਾ ਸਮਾਨ ਬਣਾਇਆ ਸੀ, ਪਰ ਅੱਜ ਸਭ ਕੁਝ ਬਰਬਾਦ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਨਾਲ ਦਾ ਕਮਰਾ, ਉਹਨਾਂ ਕੋਲ ਦੋ ਕਮਰੇ ਸੀ, ਇੱਕ ਨਾਲ ਦਾ ਕਮਰਾ ਵਾ ਤੇ ਇੱਕ ਇਹ ਕਮਰਾ ਵਾ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਸਾਂਝੀ ਕਰ ਰਿਹਾ ਅੰਮ੍ਰਿਤਸਰ ਦੇ ਗੰਡਾ ਸਿੰਘ ਵਾਲੇ ਦੀਆਂ, ਜਿੱਥੇ ਕਿ ਫੋਲਡਿੰਗ ਬੈੱਡ, ਖਾਸ ਕਰਕੇ ਜਿਹੜਾ ਵੱਡਾ ਮੰਜੇ, ਟੀਵੀ ਤੱਕ, ਬਿਸਤਰੇ ਤੱਕ, ਮਤਲਬ ਸਭ ਕੁਝ ਜਿਹੜਾ ਕਿ ਬਰਬਾਦ ਹੋ ਚੁੱਕਿਆ। ਕਿਉਂਕਿ ਅਸੀਂ ਦੇਖਦੇ ਹਾਂ ਜਿਵੇਂ ਜਿਹੜੀ ਇਹ ਭੈਣ ਲੋਕਾਂ ਦੇ ਘਰਾਂ ਵਿੱਚ ਕੰਮ ਕਾਰ ਕਰਕੇ ਜਿਹੜਾ ਗੁਜ਼ਾਰਾ ਕਰਦੀ ਸੀ, ਪਾਈ ਪਾਈ ਜੋੜ ਕੇ ਜਿਹੜਾ ਕਿ ਉਹਨੇ ਸਮਾਨ ਬਣਾਇਆ ਸੀ। ਮੈਨੂੰ ਇਸ ਭੈਣ ਕਿੰਨੀ ਰੀਝ ਨਾਲ ਸਮਾਨ ਬਣਾਇਆ ਸੀ, ਕਿੰਨੇ ਕੁ ਚਾਵਾਂ ਨਾਲ ਸਮਾਨ ਤਿਆਰ ਕੀਤਾ ਸੀ?
ਮੈਂ ਬੜੇ ਚਾਵਾਂ ਨਾਲ ਤਿਆਰ ਕੀਤਾ ਸੀ, ਮੈਂ ਵੀ ਚੱਲ ਇੰਨਾ ਕੁ ਮੇਰਾ ਬਣ ਗਿਆ ਵਾ, ਮੇਰਾ ਬੜਾ ਦਿਮਾਗ ਸਹੀ ਹੋ ਗਿਆ ਸੀ।
ਹੂੰ
ਮੈਂ ਪੁੱਤ ਮੈਂ ਇੰਨਾ ਕੁ ਬਣਾ ਲਿਆ, ਗਾੜੀ ਫੇਰ ਬਣਾ ਲਾਂਗੇ, ਚੱਲ ਹੁਣ ਲੈਂਟਰ ਦਾ ਵੀ ਸੋਚ ਲਾਂਗੇ। ਬੜਾ ਮੈਂ ਕਰ ਸਕੀ ਹਾਂ, ਹੁਣ ਆਹ ਚਾਂਸ ਦਾ ਮੈਨੂੰ ਨਹੀਂ ਪਤਾ ਵੀ ਕੀ ਮੇਰੇ ਨਾਲ ਚਾਂਸ ਬਣਿਆ।
ਹੂੰ
ਮੈਂ ਗਾੜੀ ਨਹੀਂ ਕੁਛ ਕਹਿ ਸਕਦੀ ਵੀ ਕੀ ਬਣਿਆ ਕੀ ਨਹੀਂ ਬਣਿਆ।
ਤੇ ਮੈਨੂੰ ਇਸ ਵੀ ਮਾਤਾ ਹੈ ਤੇ ਪੁੱਤ ਵੀ ਆਉਣਾ ਵਾ, ਪੁੱਤ ਵਾਸਤੇ ਵੀ ਸ਼ਾਇਦ ਬਿਸਤਰੇ ਬਣਾਏ ਹੋਣਗੇ, ਸੋਚਿਆ ਹੋਊਗਾ ਵੀ ਪੁੱਤ ਵਿਆਹ ਕੇ ਇਸ ਇਸ ਕਮਰੇ ਵਿੱਚ ਰੱਖਾਂਗੇ, ਇਸ ਘਰ ਵਿੱਚ ਨੂੰਹ ਆਊਗੀ।
ਧੀ ਦਾ ਵੀ ਬਣਾਏ ਆ, ਧੀ ਦਾ ਵੀ।
ਕੀ ਲੱਗਦਾ ਕਿ ਸੁਪਨੇ ਵੀ ਸਾਰੇ ਟੁੱਟ ਗਏ ਤੁਹਾਡੇ?
ਹਾਂਜੀ, ਕੱਪੜੇ ਸਾਰੇ ਉੱਡ ਗਏ, ਕੋਈ ਕੱਪੜਾ ਨਹੀਂ ਰਹਿ ਗਿਆ। ਮੇਰੀ ਗੁੜੀਆ ਸੀ ਸ਼ਰਟਾਂ ਮੇਰੇ ਵਾਸਤੇ ਲਿਆਈ, ਮੇਰੇ ਪੁੱਤਰ ਦੀ ਵੀ ਕੱਪੜੇ ਉਹ ਲਿਆਈ ਆ, ਉਹਦੇ ਭਾਈ ਦੇ ਕੱਪੜੇ ਲਏ ਵੀ ਆਹ ਪਾ ਲਾ, ਮੁੜ ਕੇ ਤੈਨੂੰ ਨਵੇਂ ਲੈ ਦਾਂਗੀ। ਕੋਈ ਕੱਪੜਾ ਨਹੀਂ ਰਿਹਾ, ਕੋਈ ਗੱਲ ਨਹੀਂ ਰਹੀ। ਮੈਂ ਮਸ਼ੀਨ ਇੱਥੇ ਲਾਈ ਸੀ, ਉਸ ਮਸ਼ੀਨ 'ਚ ਲਾ ਕੇ ਇੱਥੇ ਸੁੱਕਣੇ ਪਾ ਦਿੰਦੀ ਹਾਂ, ਇੱਥੇ ਤਹਿ ਲਾ ਦਿੰਦੀ ਹਾਂ। ਉੱਧਰ ਮੈਂ ਆਉਂਦੀ ਵੀ ਜਿਹੜਾ ਆਉਂਦਾ ਮੇਰਾ ਉੱਧਰ ਬਹਿ ਜਾਂਦਾ, ਇੱਧਰ ਕੋਈ ਨਹੀਂ ਆਉਂਦਾ।
ਮੈਨੂੰ ਇਸ ਵੀ ਜਦੋਂ ਤੁਸੀਂ ਘਰ ਤੁਹਾਨੂੰ ਪਤਾ ਲੱਗਾ, ਤੁਹਾਨੂੰ ਫੋਨ ਕੀਤਾ ਗਿਆ ਵੀ ਤੁਹਾਡੇ ਘਰ 'ਚ ਅੱਗ ਲੱਗ ਗਈ ਆ, ਜਦੋਂ ਇੱਥੇ ਆ ਕੇ ਹਾਲਾਤ ਦੇਖੇ ਸੀ ਵੀ ਤੁਹਾਡੇ ਸਿਰ ਤੇ ਕੀ, ਤੁਹਾਡੇ ਤੇ ਕੀ ਬੀਤੀ ਸੀ?
ਸਾਡੇ 'ਤੇ ਬਹੁਤ ਜ਼ਿਆਦਾ ਬੀਤੀ, ਸਾਨੂੰ ਕੁਝ ਪਤਾ ਨਹੀਂ ਲੱਗਾ। ਮੈਂ ਦੋ ਵਾਰੀ ਰਾਹ 'ਚ ਡਿੱਗ ਵੀ ਪਈ ਹਾਂ। ਫਿਰ ਜਿਹੜੀ ਮੇਰੀ ਕੰਮ ਵਾਲੀ ਨੇ ਫੋਨ ਕੀਤਾ, ਉਹ ਆਂਦੀ ਆ ਵੀ ਕਿਤੇ ਆਂਟੀ ਹੌਂਸਲੇ ਨਾ ਜਾਈ, ਆਂਟੀ ਹੌਂਸਲੇ ਨਾ ਜਾਈ। ਬਹੁਤ ਕਲਪੀ ਮੈਂ ਆਣ ਕੇ, ਮੈਨੂੰ ਨਹੀਂ ਕੋਈ ਸਮਝ ਲੱਗੀ ਮੇਰਾ ਦਿਮਾਗ ਕੀ ਕਰ ਗਿਆ ਕੀ ਨਹੀਂ ਕਰ ਗਿਆ।
ਮੈਨੂੰ ਇਸ ਵੀ ਜਦੋਂ ਅੱਗ ਲੱਗੀ ਆ, ਜਦੋਂ ਤੁਹਾਨੂੰ ਪਤਾ ਲੱਗਾ ਇਸ ਕਾਰਨਾਂ ਦਾ ਜਾਂ ਵੀ ਕਾਰਨ ਅੱਗ ਲੱਗ ਚੁੱਕੀ ਆ, ਜਦੋਂ ਤਾਂ ਇਤਲਾਹ ਕੀਤੀ ਗਈ, ਜਦੋਂ ਤੁਸੀਂ ਆ ਕੇ ਦੇਖਿਆ, ਉਦੋਂ ਅੱਗ ਬਲਦੀ ਪਈ ਸੀ ਕਿ ਅੱਗ ਬੁਝ ਗਈ ਸੀ ਉਦੋਂ?
ਨਹੀਂ, ਬਲਦੀ ਪਈ ਸੀ ਥੋੜ੍ਹੀ ਥੋੜ੍ਹੀ, ਮੁੰਡਿਆਂ ਨੇ ਸਾਰਿਆਂ ਨੇ ਬੰਦ ਕੀਤੀ ਆ ਅਤੇ ਮੁੜ ਕੇ ਬਾਅਦ 'ਚ ਜਿਹੜੀ ਥੋੜ੍ਹੀ ਥੋੜ੍ਹੀ ਧੁਖਦੀ, ਫੇਰ ਕੁੜੀਆਂ ਨੇ ਲਾਗ ਲਾਗ ਵਾਲੀਆਂ ਨੇ ਬਾਲਟੀਆਂ ਬਾਹਰੋਂ ਲਿਆ ਕੇ, ਮੇਰੀ ਮੋਟਰ ਦੇ ਬੰਦ ਹੋ ਗਈ ਆ।
ਹੂੰ
ਮੁੜ ਕੇ ਉਹਨਾਂ ਨੇ ਫੇਰ ਦੁਬਾਰੇ ਪਾਣੀ ਘਰੋਂ ਲਿਆ ਲਿਆ ਕੇ ਇਹ ਛੜੀ ਧੁਖਦੀ, ਉਹ ਵੀ ਬੰਦ ਕੀਤੀ।
ਹੂੰ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇੱਕ ਗਰੀਬ ਪਰਿਵਾਰ ਦਾ ਨੁਕਸਾਨ ਹੋ ਜਾਂਦਾ ਵਾ, ਇੱਕ ਅੱਗ ਲੱਗ ਜਾਂਦੀ ਆ, ਪਰ ਅੱਗ ਲੱਗਣ ਦਾ ਕਾਰਨ ਨਹੀਂ ਹਜੇ ਤੱਕ ਪਤਾ ਲੱਗਾ। ਪਰਿਵਾਰ ਦਾ ਕਹਿਣਾ ਪਤਾ ਨਹੀਂ ਇਹ ਕਿਸ ਤਰ੍ਹਾਂ ਅੱਗ ਲੱਗ ਗਈ ਆ, ਪਰ ਘਰ ਦਾ ਜਿਹੜਾ ਕੀਮਤੀ ਸਮਾਨ ਸੀ ਸਭ ਨੁਕਸਾਨ ਹੋ ਗਿਆ ਵਾ, ਪਰ ਹਜੇ ਤੱਕ ਮੈਨੂੰ ਲੱਗਦਾ ਕਿਸੇ ਨੇ ਇਸ ਪਰਿਵਾਰ ਦੀ ਸਾਰ ਤੱਕ ਨਹੀਂ ਲਈ। ਭੈਣੇ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ, ਅੱਜ ਦੂਸਰਾ ਦਿਨ ਹੋ ਗਿਆ ਅੱਗ ਲੱਗੀ ਨੂੰ, ਕੀ ਲੱਗਦਾ ਕਿਸੇ ਨੇ ਆ ਕੇ ਮਦਦ ਕੀਤੀ, ਆ ਕੇ ਕਿਸੇ ਨੇ ਆ ਕੇ ਸਾਰ ਲਈ ਆ ਵੀ ਭੈਣੇ ਕਿਹੜੇ ਹਾਲਾਤਾਂ ਵਿੱਚ ਰਹਿੰਦੀ ਆ, ਕੋਈ ਮਦਦ ਵਾਸਤੇ ਅੱਗੇ ਆਇਆ ਕੋਈ?
ਕਿਸੇ ਨੇ ਨਹੀਂ ਕੀਤੀ, ਕਿਸੇ ਨੇ ਨਹੀਂ ਕੀਤੀ ਅਜੇ ਮੇਰੀ ਮਦਦ। ਇੱਕ ਜਾਣੇ ਨੇ ਦੇ ਗਏ ਸਿਰਫ ਹਜ਼ਾਰ ਰੁਪਈਆ, ਉਹਦਾ ਮੈਂ ਥੋੜ੍ਹਾ ਥੋੜ੍ਹਾ ਸੌਦਾ ਲਿਆ। ਉਹ ਵੀ ਮੇਰੇ ਆਏ ਗਏ ਵਾਸਤੇ, ਜਿੱਦਾਂ ਤੁਸੀਂ ਆਏ ਜੋ ਉਹਦੇ ਵਾਸਤੇ ਕੋਈ ਲੈ ਆ ਵੀ ਘਰ ਆਏ ਨੂੰ ਉਹ ਦੇਣਾ ਹੀ ਪਿਆਉਣਾ, ਖਾਣਾ ਪਿਆਉਣਾ ਤਾਂ ਦਿੰਦਾ ਹੀ ਆ, ਅਤੇ ਬਸ ਉਹ ਵੀ ਮੇਰਾ ਹਜ਼ਾਰ ਰੁਪਈਆ ਖਰਚਿਆ ਗਿਆ।
ਪਰ ਕੀ ਲੱਗਦਾ ਹਜ਼ਾਰ ਰੁਪਏ ਦੇ ਨਾਲ ਇੰਨਾ ਜਿਹੜਾ ਕੀਮਤੀ ਨੁਕਸਾਨ ਸੀ ਜਿਹੜਾ ਹੋਇਆ, ਪਰ ਪਾ ਕੀ ਲੱਗਦਾ ਵੀ ਇਹ ਪਰਮਾ ਹੋਊਗੀ ਹੁਣ ਤੱਕ?
ਨਹੀਂ ਨਹੀਂ, ਨਾ ਨਾ, ਨਹੀਂ ਹੋਣੀ।
ਤੇ ਮੈਨੂੰ ਇਹ ਦੱਸੋ ਵੀ ਸਾਡੇ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਾਡੇ ਐਨ ਆਰ ਆਈ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ ਆਪਣੇ ਨੂੰ?
ਉਹਨਾਂ ਨੂੰ ਮੈਂ ਮਿਹਨਤ ਇਹੋ ਕਰਦੀ ਹਾਂ ਵੀ ਮੇਰੇ ਵੀਰੋ, ਭਰਾਵੋ, ਮੇਰੇ ਪੁੱਤੋ, ਵੀ ਮੇਰੀ ਮਿਹਨਤ ਕਰੋ, ਮੇਰੇ ਸਿਰ ਲਖਾਵਾ ਕਰੋ, ਮੇਰੀ ਮਦਦ ਕਰੋ।
ਤੇ ਮੈਨੂੰ ਦੱਸੋ ਵੀ ਹੁਣ ਤੇ ਤੁਹਾਡੇ ਘਰ ਨੂੰ ਜਿਹੜੀ ਕਮਰੇ ਨੂੰ ਅੱਗ ਲੱਗ ਚੁੱਕੀ ਹੈ, ਹੁਣ ਸੌਂਦੇ ਕਿਸ ਤਰ੍ਹਾਂ ਹੋ ਤੁਸੀਂ, ਕਿੱਥੇ ਸੌਂਦੇ ਹੋ ਆਪਣੇ ਆਪ ਦੀ? ਤੁਹਾਡੇ ਨਾਲ ਬੇਟਾ ਤੁਹਾਡਾ ਜਵਾਨ ਆ, ਕਿੱਥੇ ਲੰਮੇ ਪੈਂਦੇ ਤੁਸੀਂ ਹੁਣ?
ਅਸੀਂ ਦੋਨੇ ਮਾਂ ਪੁੱਤ ਇੱਕ ਮੰਜਾ ਕਿਸੇ ਕੋਲ ਗੁਆਂਢੀਆਂ ਕੋਲ ਲਿਆਂਦਾ ਵਾ ਅਤੇ ਦਿਨੇ ਪੱਖਾ ਲੈ ਜਾਂਦੇ ਆ, ਰਾਤ ਨੂੰ ਰਾਤ ਨੂੰ ਲਾ ਕੇ ਆਹ ਇੱਕ ਮੰਜਾ ਉਹਨਾਂ ਕੋਲ ਲਿਆਂਦਾ, ਉਹਦੇ 'ਤੇ ਸੌਂਦੇ ਨੇ ਮਾਂ ਪੁੱਤ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਇਸ ਪਰਿਵਾਰ ਦੇ ਨਾਲ ਨਾਲ ਦੁੱਖ ਸਾਂਝਾ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ ਅਸੀਂ ਦੇਖਿਆ, ਜਿਸ ਤਰ੍ਹਾਂ ਦੇ ਅਸੀਂ ਜਿੱਥੇ ਖੜ੍ਹੇ ਹਾਂ ਜਗ੍ਹਾ ਤੇ, ਇੱਥੇ ਖੜ੍ਹਿਆ ਤੱਕ ਨਹੀਂ ਜਾ ਰਿਹਾ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, ਗਰਮੀ ਇੰਨੀ ਲੱਗ ਰਹੀ ਹੈ, ਪਰ ਪਰਿਵਾਰ ਦਾ ਕਹਿਣਾ ਵੀ ਉਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ ਵਾ, ਹਜੇ ਤੱਕ ਕਿਸੇ ਨੇ ਸਾਰ ਨਹੀਂ ਲਈ ਆ ਕੇ। ਸਾਡੀ ਦਾਨ ਜਿਹੜੇ ਦਾਨੀ ਸੱਜਣ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਨੂੰ ਅਪੀਲ ਆ ਇਸ ਪਰਿਵਾਰ ਦੀ ਅੱਗੇ ਆ ਕੇ ਮਦਦ ਕੀਤੀ ਜਾਵੇ, ਤਾਂ ਜੋ ਕਿ ਪਰਿਵਾਰ ਦੀ ਜਿਹੜੀ ਇਹ ਭਰਪਾਈ ਤੇ ਅਸੀਂ ਕਰ ਸਕੀਏ। ਜਿਨ੍ਹਾਂ ਨਾਲ ਨੁਕਸਾਨ ਹੋ ਚੁੱਕਿਆ ਉਹਨਾਂ ਤੇ ਨਹੀਂ, ਕੁਛ ਨਾ ਕੁਛ ਜਿਹੜਾ ਅਸੀਂ ਦਸਵੰਧ ਆ ਜ਼ਰੂਰ ਕੱਢ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਕਰ ਸਕੀਏ। ਤੇ ਹੁਣ ਜਿਹੜੇ ਗੱਲਬਾਤ ਕਰਾਂਗੇ, ਜਿਹੜੇ ਇੱਥੇ ਪ੍ਰਧਾਨ ਵੀ ਆਏ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਵੀ ਗੱਲਬਾਤ ਕਰਦੇ ਆ ਕਿ ਉਹ ਇਲਾਕੇ ਦੇ ਰਹਿਣ ਵਾਲੇ ਨੇ। ਜਦੋਂ ਇਹਨਾਂ ਨੂੰ ਪਤਾ ਲੱਗਾ ਇਸ ਬਾਰੇ, ਪਰਿਵਾਰ ਬਾਰੇ, ਵੀ ਇਹਨਾਂ ਦੇ ਦੁੱਖਾਂ ਦਾ ਪਹਾੜ ਟੁੱਟ ਗਿਆ, ਇਹਨਾਂ ਦੀ ਘਰ ਅੱਗ ਲੱਗ ਚੁੱਕੀ ਆ ਅਤੇ ਪਰਿਵਾਰ ਦਾ ਪਤਾ ਲੈਣ ਵਾਸਤੇ ਆਏ ਨੇ। ਆਓ ਗੱਲਬਾਤ ਕਰਦੇ ਹਾਂ ਸਰਦਾਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਬਲਜੀਤ ਸਿੰਘ, ਜਿਹੜੇ ਕਿ ਵਾਰਡ ਨੰਬਰ ਦਸ ਤੋਂ ਨੇ ਤੇ ਅਕਸਰ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ। ਅੱਜ ਇਸ ਪਰਿਵਾਰ ਦੀ ਸਾਰ ਲੈਣ ਵਾਸਤੇ ਆਏ ਨੇ। ਗੱਲਬਾਤ ਕਰਾਂਗੇ ਬਲਜੀਤ ਭਾਈ ਨਾਲ। ਬਲਜੀਤ ਭਾਈ, ਤੁਹਾਨੂੰ ਇਸ ਪਰਿਵਾਰ ਬਾਰੇ ਕਦੋਂ ਪਤਾ ਲੱਗਾ ਇਹਨਾਂ ਦਾ?
ਮੈਨੂੰ ਕੱਲ੍ਹ ਪਤਾ ਲੱਗਾ ਸੀ ਜੀ, ਕਿਉਂਕਿ ਕੁਛ ਨਾ ਚੈਨਲ ਵਾਲਿਆਂ ਨੇ ਖਬਰ ਗਲਤ ਫੈਲਾਈ ਸੀਗੀ, ਇੱਥੇ ਸਿਲੰਡਰ ਫਟ ਗਿਆ ਵਾ।
ਹੂੰ ਬਿਲਕੁਲ।
ਔਰ ਮੈਂ ਇਸ ਵਾਰਡ 'ਚੋਂ ਇਲੈਕਸ਼ਨ ਵੀ ਲੜਿਆ ਜੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਮੈਂ ਵਾਰਡ ਪ੍ਰਧਾਨ ਆ।
ਹੂੰ
ਔਰ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਾ ਤਾਂ ਮੈਂ ਆਪਣੇ ਵੀਰ ਨੇ ਸਰਦਾਰ ਸੰਤੋਖ ਸਿੰਘ ਜੀ, ਮੈਂ ਦੂਰ ਸੀ, ਉਹਨਾਂ ਨੂੰ ਮੈਂ ਭੇਜਿਆ ਕਿ ਜਾ ਕੇ ਦੇਖੋ, ਕਿਉਂਕਿ ਦੇਖੋ ਜੋ ਇਨਸਾਨ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਸੀ ਕਿ ਪਰਿਵਾਰ ਦੇ ਨਾਲ ਖਲੋਈਏ, ਅਗਰ ਇੱਥੇ ਸਿਲੰਡਰ ਫਟਿਆ ਹੁੰਦਾ ਤਾਂ ਵੀਰ ਜੀ, ਇਹ ਛੋਟਾ ਜਿਹਾ ਕਮਰਾ ਆ, ਇਹ ਲਾਗੇ ਰਸੋਈ ਆ ਜਿਹਦੀ ਛੱਤ ਵੀ ਹੈ ਨਹੀਂ ਆ, ਔਰ ਇਹ ਦੀਵਾਰਾਂ ਚਾਰ ਇੰਚੀ ਪੜਦੇ ਆ, ਔਰ ਨਾਲ ਦੇ ਘਰ ਵੀ ਜਿਹੜੇ ਨੇ ਉਹ ਵੀ ਬਲਾਸਟ ਹੋ ਸਕਦੇ ਸੀ।
ਬਿਲਕੁਲ। ਹੂੰ ਬਿਲਕੁਲ। ਹੂੰ
ਇਸ ਖਬਰ ਨੂੰ ਮੈਨੂੰ ਨਹੀਂ ਸਮਝ ਲੱਗੀ ਕਿ ਇਹ ਤੁਕ ਨਹੀਂ ਸੀ ਬਣਦਾ ਕਿ ਝੂਠ ਬੋਲੀਏ। ਜੋ ਹੋਇਆ ਵਾ ਉਹ ਅੱਜ ਪਰਿਵਾਰ ਨੂੰ ਤੁਸੀਂ ਵੀ ਪੁੱਛਿਆ, ਮੈਂ ਵੀ ਆ ਕੇ ਜਦੋਂ ਪੁੱਛਿਆ ਵੀ ਇਹ ਅਨ- ਮਤਲਬ ਕੀ ਕਾਰਨ ਦਾ ਪਤਾ ਨਹੀਂ ਲੱਗਾ। ਇਹ ਜ਼ਰੂਰ ਹੋਇਆ ਵਾ ਕਿ ਇਹਦੇ ਵਿੱਚ ਬੈੱਡ, ਤਿੰਨ ਇਹਨਾਂ ਦੇ ਮੰਜੇ ਸੀ, ਵਾਸ਼ਿੰਗ ਮਸ਼ੀਨ ਸੀ, ਪੱਖਾ ਸੀ ਔਰ ਬਿਸਤਰੇ ਸੀ। ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਵਾ, ਉਹਦੇ ਵਾਸਤੇ ਲੀੜਾ ਕੱਪੜਾ ਬਣਾਇਆ ਸੀ, ਉਹ ਸਾਰਾ ਹੀ ਕੁਛ ਇਹ ਸੜ ਕੇ ਸੁਆਹ ਹੋ ਗਿਆ ਜੀ।
ਅੱਛਾ, ਬੇਟੀ ਵਾਸਤੇ ਜਿਹੜਾ ਸਮਾਨ ਬਣਾਇਆ ਸੀ ਦਾਜ ਦਾ, ਸਭ ਕੁਝ ਸੜ ਕੇ ਬਰਬਾਦ ਹੋ ਗਿਆ।
ਹਾਂਜੀ ਹਾਂਜੀ, ਉਹ ਵੀ ਉਹ ਵੀ ਇਹਨਾਂ ਨੇ ਰੱਖਿਆ ਸੀ ਵਿਚਾਰਿਆਂ ਜੇ ਦੇਣਾ ਸੀ, ਬਣਾ ਰਹੇ ਸੀ ਹੌਲੀ ਹੌਲੀ, ਉਹ ਵੀ ਸਮਾਨ ਜਿਹੜਾ ਵਾ ਮਤਲਬ ਤੇ ਰਾਤ ਦਾ ਉਦਣ ਦਾ ਸੜ ਗਿਆ ਜੀ।
ਮੈਨੂੰ ਦੱਸੋ ਮਾਤਾ ਜੀ, ਅ, ਬੇਟੀ ਜਿਹੜੀ ਜਵਾਨ ਆ ਉਹਦੇ ਵਾਸਤੇ ਸਮਾਨ ਬਣਾਇਆ ਸੀ ਦਾਜ ਵਾਸਤੇ, ਕਿੰਨਾ ਕੁ ਭੋਰਾ ਭੋਰਾ ਕਮਾਈ ਕਰਕੇ ਪੈਸੇ ਪੈਸੇ ਜੋੜ ਕੇ ਕੀ ਕੀ ਬਣਾਇਆ ਸੀ ਇਹਦੇ?
ਹਾਂਜੀ, ਬਣਾਇਆ ਭੋਰਾ ਭੋਰਾ ਕਰਕੇ। ਕਦੀ ਕਦੀ ਮੈਂ ਬਿਸਤਰਾ ਬਣਾ ਲੈਂਦੀ ਹਾਂ, ਕਦੀ ਤਲਾਈ ਬਣਾ ਲੈਂਦੀ ਹਾਂ, ਕਦੀ ਚਾਦਰ ਲੈ ਲਾ, ਕਦੀ ਸਿਰਹਾਣਾ ਲੈ ਲਾ, ਇਸ ਤਰ੍ਹਾਂ ਬਣਾ ਕੇ ਮੈਂ ਬੜਾ ਸੋਹਣਾ ਬਣਾਇਆ ਸੀ।
ਹਾਂ। ਹੂੰ
ਹੁਣ ਥੋੜ੍ਹਾ ਜਿਹਾ ਇੱਕ ਦੋ ਬਿਸਤਰੇ ਰਹਿੰਦੇ ਸੀ, ਉਹ ਬਣਾਉਣੇ ਸੀ। ਮੈਂ ਪੰਜ ਬਿਸਤਰੇ ਬਣਾ ਕੇ ਅਤੇ ਫਿਰ ਇਹਨੂੰ ਦਊਂਗੀ।
ਪਰ ਕੀ ਲੱਗਦਾ ਨਹੀਂ, ਕਹਿੰਦੇ ਜਦੋਂ ਧੀਆਂ ਜੰਮਦੀਆਂ ਨੇ ਤੇ ਮਾਂ-ਬਾਪ ਉਦੋਂ ਤੋਂ ਹੀ ਜਿਹੜਾ ਥੋੜ੍ਹਾ ਥੋੜ੍ਹਾ ਜੋੜਨਾ ਸ਼ੁਰੂ ਕਰ ਦਿੰਦੇ ਨੇ ਵੀ ਭਲਕੇ ਉਹਨੂੰ ਵਿਆਹ ਕਰਨਾ, ਕੁਛ ਨਾ ਕੁਛ ਜ਼ਰੂਰ ਦੇ ਕੇ ਤੋਰੀਏ। ਪਰ ਤੁਸੀਂ ਅੱਜ ਦੱਸ ਰਹੇ ਹੋ ਵੀ ਧੀ ਵਾਸਤੇ ਪੰਜ ਬਿਸਤਰੇ ਬਣਾਏ ਸੀ, ਉਹ ਵੀ ਸੜ ਕੇ ਬਰਬਾਦ ਹੋ ਗਏ ਨੇ ਸਾਰੇ।
ਹਾਂਜੀ, ਉਹ ਵੀ ਹੋ ਗਿਆ। ਮੈਂ ਨਹੀਂ ਹਾਂ ਵੀ ਚਲੋ ਇਕੱਠਾ ਸਮਾਨ ਦਊਂਗੀ, ਕੋਈ ਧੀ ਪੁੱਤ ਹੋਊਗਾ ਜਾਂ ਕਿਸ ਤਰ੍ਹਾਂ ਹੋਊਗਾ। ਥੋੜ੍ਹਾ ਥੋੜ੍ਹਾ ਮੈਂ ਦੇ ਦਿੱਤਾ ਵਾ, ਕੁਛ ਦੇਣਾ ਸੀ ਵੀ ਉਦੋਂ ਮੈਂ ਦਊਂਗੀ ਜਦੋਂ ਇਹਦੇ ਘਰ ਕੋਈ ਬੱਚਾ ਹੋਊਗਾ ਜਾਂ ਕਿਸ ਤਰ੍ਹਾਂ ਹੋਊਗਾ। ਨਹੀਂ ਦਿੱਤਾ ਹੋਇਆ ਮੈਂ।
ਇਹਦੇ ਵਿੱਚ ਨਾ ਜੀ ਇੱਕ ਚੀਜ਼ ਇੱਕ ਚੀਜ਼ ਐਡ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਹਸਬੈਂਡ ਸੀ ਜੀ ਸਰਦਾਰ ਚਰਨ ਸਿੰਘ, ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ, ਔਰ ਸਵੇਰੇ ਚਾਰ ਵਜੇ ਜਾ ਕੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ।
ਹੂੰ ਬਿਲਕੁਲ ਜੀ, ਹਾਂਜੀ। ਹੂੰ ਚਰਨ ਸਿੰਘ, ਬਿਲਕੁਲ। ਅੱਛਾ। ਹੂੰ
ਉਹ ਲਗਭਗ ਸਾਲ ਕੁ ਡੇਢ ਸਾਲ ਬਿਮਾਰ ਰਹੇ ਜੀ, ਮੰਜੇ ਤੇ ਰਹੇ, ਔਰ ਉਹਨਾਂ ਦਾ ਇਲਾਜ ਵੀ ਬਹੁਤ ਮਤਲਬ ਮੁਸ਼ਕਲ ਨਾਲ ਭੈਣ ਭਰਾ ਵਿਚਾਰੇ ਇਹ ਜਿਹੜੇ ਇਹਨਾਂ ਦੇ ਕਰਾਉਂਦੇ ਸੀ।
ਹੂੰ ਹੂੰ
ਔਰ ਜਿਸ ਦਿਨ ਇਹ ਕਾਫੀ ਮੈਂ ਕਿਹਾ ਜਨਵਰੀ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਜੀ, ਔਰ ਉਹਨਾਂ ਦੀ ਡੈਥ ਤੋਂ ਬਾਅਦ ਇਹ ਪਰਿਵਾਰ ਜਿਹੜਾ ਵਾ ਹੋਰ ਥੱਲੇ ਹੀ ਜਾਂਦਾ ਰਿਹਾ, ਕਿਉਂਕਿ ਇਹ ਬੱਚਾ ਵੀ ਜਿਹੜਾ ਵਾ ਇਹ ਸਫਾਈ ਸਫੂਈ ਦਾ ਕੰਮ ਕਰਦਾ ਆ, ਇਹ ਭੈਣ ਜਿਹੜੀ ਆ ਸਾਡੀ ਇਹ ਵੀ ਪੰਜਾਂ ਛੇਆਂ ਘਰਾਂ ਦੇ ਵਿੱਚ ਸਫਾਈ ਦਾ ਕੰਮ ਕਰਦੀ ਆ, ਤੇ ਫਿਰ ਜਾ ਕੇ ਕਿਤੇ ਰੋਟੀ ਪਾਣੀ ਚੱਲਦਾ ਸੀ।
ਹੂੰ
ਔਰ ਉਹਦੇ ਨਾਲ ਜਿਹੜਾ ਇਹ ਨੁਕਸਾਨ ਹੋਇਆ ਵਾ ਇਹਦੀ ਭਰਪਾਈ ਨਹੀਂ ਹੋ ਸਕਦੀ ਜੀ, ਕਿਉਂਕਿ ਛੱਤ ਜਿਹੜੀ ਆ ਸਿਰ ਤੇ ਛੱਤ ਨਹੀਂ ਹੈਗੀ, ਲੀੜਾ ਬਿਸਤਰਾ ਸਾਰਾ ਹੀ ਜਿਹੜਾ ਵਾ ਬੈੱਡ ਮੰਜੇ ਸਾਰੇ ਸੜ ਗਏ ਨੇ।
ਬਿਲਕੁਲ। ਅਸੀਂ ਦੇਖਿਆ ਬਲਜੀਤ ਭਾਈ, ਖਾਸ ਕਰਕੇ ਜਦੋਂ ਇਸ ਅੱਗ ਜਿਸ ਇਲਾਕੇ ਵਿੱਚ ਅਸੀਂ ਕਮਰੇ ਵਿੱਚ ਇੰਟਰਵਿਊ ਕਰਦੇ ਪਏ ਆ, ਹਜੇ ਤੱਕ ਕੰਧਾਂ ਵਿੱਚੋਂ ਇੰਨਾ ਸੇਜ ਆ ਰਿਹਾ, ਸਾਡੇ ਹਾਲਾਤ ਦੇਖ ਲਓ ਕੀ ਨੇ, ਪਸੀਨੇ ਨਾਲ ਅਸੀਂ ਭਿੱਜ ਗਏ ਆ। ਪਰ ਕੀ ਹਾਲਾਤ ਨੇ ਸਮਾਨ ਦੇ? ਅਸੀਂ ਦੇਖਿਆ ਜਿਸ ਮਾਂ ਨੇ ਆਪਣੀ ਧੀ ਵਾਸਤੇ ਪੰਜ ਬਿਸਤਰੇ ਜੋੜੇ ਸੀ, ਕਿਉਂਕਿ ਗਰੀਬ ਬੰਦਾ ਹੁੰਦਾ ਵੀ ਮਾੜਾ ਮਾੜਾ ਜੋੜਦੇ, ਜਿਵੇਂ ਦੱਸਿਆ ਭੈਣ ਨੇ ਵੀ ਚਲੋ ਧੀ ਵਿਆਹ ਦਾਂਗੇ, ਭਲਕੇ ਗਾ ਧੀ ਕਾ ਕੋਈ ਬੱਚਾ ਹੋਊਗਾ ਗਾ, ਹੋਰ ਥੋੜਾ ਸਮਾਨ ਦੇ ਦਾਂਗੇ। ਮਾਂ ਗਰੀਬ ਬੰਦਾ ਤਾਂ ਇੰਨਾ ਹੀ ਕਰ ਸਕਦਾ ਖਾਸ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਗਰੀਬ ਪਰਿਵਾਰ ਵਾਸਤੇ ਤੇ ਰੋਜੀ ਰੋਟੀ ਜਿਹੜੀ ਆ ਉਹੀ ਬਹੁਤ ਵੱਡੀ ਮਾਇਨੇ ਰਖਾਉਂਦੀ ਆ।
ਹੂੰ
ਔਰ ਉਸ ਤੋਂ ਬਾਅਦ ਬੱਚੀ ਦਾ ਵਿਆਹ ਕਰਨਾ, ਔਰ ਬੱਚੀ ਦੇ ਵਿਆਹ ਤੋਂ ਬਾਅਦ ਫਿਰ ਮਤਲਬ ਉਹਨੂੰ ਬ- ਅਹ ਜੋ ਥੋੜ੍ਹਾ ਬਹੁਤਾ ਸਮਾਨ ਦੇਣਾ, ਇਹ ਸਾਡੇ ਸਮਾਜ ਦਾ ਇੱਕ ਹਿੱਸਾ ਆ ਜੀ।
ਬਿਲਕੁਲ ਬਿਲਕੁਲ।
ਔਰ ਇਹਦੇ ਵਿੱਚ ਉਹ ਜਿਹੜਾ ਜੋ ਥੋੜ੍ਹਾ ਬਹੁਤ ਸਮਾਨ ਵਿਚਾਰਿਆਂ ਬਣਾਇਆ ਸੀ ਉਹ ਵੀ ਜਿਹੜਾ ਸੜ ਕੇ ਸੁਆਹ ਹੋ ਗਿਆ ਵਾ। ਉਹਦਾ ਇਸ ਵੇਲੇ ਜਿਹੜਾ ਵਾ ਇਹਨਾਂ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਸੀ। ਚਲੋ ਕੱਲ੍ਹ ਵੀ ਕੁਛ ਸਮਾਜ ਸੇਵੀ ਵੀਰ ਆਏ ਸੀ, ਪਰ ਮਦਦ ਅਜੇ ਤੱਕ ਕਿਸੇ ਨੇ ਨਹੀਂ ਕੀਤੀ।
ਤੇ ਮਤਲਬ ਇਸ ਵੇਲੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਆਪਾਂ ਰਲ ਮਿਲ ਕੇ ਇਹਨਾਂ ਪਰਿਵਾਰ ਦੀ ਮਦਦ ਵੀ ਕਰੀਏ ਔਰ ਇਹ ਪਰਿਵਾਰ ਦੇ ਨਾਲ ਵੀ ਖਲੋਈਏ, ਕਿਉਂਕਿ ਇਸ ਪਰਿਵਾਰ ਨੂੰ ਮੈਂ ਕਾਫੀ ਦੇਰ ਤੋਂ ਜਾਣਦਾ ਵਾਂ ਔਰ ਇੱਕ ਵਾਰਡ ਪ੍ਰ- ਪ੍ਰਧਾਨ ਹੋਣ ਦੇ ਨਾਤੇ ਵੀ ਮੇਰੇ ਵੋਟਰ ਸਪੋਰਟਰ ਵੀ ਸੀ ਔਰ ਪਾਰਟੀ ਤੋਂ ਹਟ ਕੇ ਪਾਰਟੀ ਤੋਂ ਹਟ ਕੇ ਆਪਾਂ ਅੱਜ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਦੇ ਨਾਲ ਖੜੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਸਮਾਜ ਸੇਵੀਆਂ ਦੇ ਕੋਲੋਂ ਵੀ ਮਦਦ ਲੈ ਕੇ ਤੇ ਆਪਾਂ ਥੋੜ੍ਹੀ ਬਹੁਤੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਕਰਵਾਈਏ ਜੀ।
ਪਰ ਕੀ ਲੱਗਦਾ ਬਲਜੀਤ ਜੀ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਇਸ ਵਾਰਡ ਤੁਸੀਂ ਇਲੈਕਸ਼ਨ ਵੀ ਲੜੀ ਆ, ਤੁਹਾਡੇ ਵੋਟਰ ਨੇ, ਤੁਹਾਡਾ ਪਰਿਵਾਰ ਵੀ ਹੈ, ਖਾਸ ਕਰਕੇ ਅੱਜ ਪਰਿਵਾਰ ਵਾਸਤੇ ਕੁਝ ਕਰਕੇ ਜਾਓਗੇ ਜਾਂ ਦੱਸ ਕੇ ਜਾਓਗੇ ਕਿਸ ਤਰ੍ਹਾਂ ਦੀ ਮਦਦ ਕਰੋਗੇ ਥੋੜ੍ਹੀ ਬਹੁਤੀ ਜਿੰਨੀ ਕਿ, ਜਾਂ ਪਰਿਵਾਰ ਨੂੰ ਜਿਹੜਾ ਕੋਈ ਮਾੜਾ ਰਹਿਤ ਉਹਨਾਂ ਨੂੰ ਕਿਸੇ ਦਾ ਕੋਈ ਹਾਦਸਾ ਹੋ ਸਕੇ ਵੀ ਆ ਸਾਡੀ ਕਿਸੇ ਨੇ ਮਦਦ ਕੀਤੀ ਹੈ, ਸਾਡੇ ਵਾਸਤੇ ਕੋਈ ਅੱਗੇ ਆਇਆ ਵਾ?
ਜ- ਅਸੀਂ ਨਾ ਜੀ ਇੱਕ ਸੰਸਥਾ ਬਣਾਈ ਆ ਜਿਹਦੇ ਵਿੱਚ ਅਸੀਂ ਤਿੰਨ ਚਾਰ ਬੱਚੀਆਂ ਦੇ ਵਿਆਹ ਕੀਤੇ ਸੀ ਔਰ ਪਿਛਲੇ ਥੋੜ੍ਹੇ ਦੋ ਕੁ ਮਹੀਨੇ ਪਹਿਲਾਂ ਅਸੀਂ ਪੱਟੀ ਕਰਕੇ ਆਏ ਸੀ ਜੀ। ਉਹਦੀ ਇਹ ਆਪਣੇ ਵਿਨੋਦ ਕੁਮਾਰ ਵੀਰ ਜਿਹੜੇ ਪੱਤਰਕਾਰ ਜੀ ਨੇ, ਇਹ ਵੀ ਨਾਲ ਗਏ ਸੀ ਜੀ। ਸਾਡਾ ਇੱਕ ਇਹ ਹੁੰਦਾ ਹੈ ਕਿ ਪਹਿਲਾਂ ਜਿਸ ਤਰ੍ਹਾਂ ਆਪ ਇਹ ਮੌਕਾ ਦੇਖ ਲਿਆ ਵਾ, ਤੁਹਾਡੀ ਵੀਡੀਓ ਪੈ ਜਾਣੀ ਆ, ਉਸ ਤੋਂ ਬਾਅਦ ਅਸੀਂ ਸਾਰੇ ਵੀਰ ਮੀਟਿੰਗ ਕਰਕੇ ਜਿਹੜੇ ਜਿਹੜੇ ਵੀਰ ਦਾਨੀ ਸੱਜਣ ਨੇ ਉਹਨਾਂ ਕੋਲੋਂ ਵੀ ਰਿਕੁਐਸਟ ਕਰਕੇ ਇਹ ਕੋਸ਼ਿਸ਼ ਕਰਾਂਗੇ ਕਿ ਅੱਗੇ ਲੱਗ ਕੇ ਇਹ ਕੰਮ ਨੂੰ ਜਿਹੜਾ ਵਾ ਨੇਪਰੇ ਚਾੜਿਆ ਜਾਵੇ ਜੀ।
ਪਰ ਕੀ ਲੱਗਦਾ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਅ, ਜਿਵੇਂ ਦੱਸਿਆ ਮਾਤਾ ਨੇ ਵੀ ਧੀ ਦਾ ਵਿਆਹ ਵੀ ਧਰਨਾ ਇਹਨਾਂ ਨੇ, ਕੀ ਲੱਗਦਾ ਜਿਵੇਂ ਤੁਸੀਂ ਸੰਸਥਾ ਤੁਹਾਡੀ ਧੀਆਂ ਦੇ ਆਨੰਦ ਕਾਰਜ ਕਰਦੀ ਆ, ਕੀ ਲੱਗਦਾ ਤੁਸੀਂ ਜ਼ਿੰਮੇ ਚੁੱਕਦੇ ਹੋ ਵੀ ਜਿੰਨਾ ਵੀ ਤੇਰੇ ਕੋਲ ਹੋਊਗਾ ਇਸ ਧੀ ਦਾ ਆਨੰਦ ਕਾਰਜ ਜ਼ਰੂਰ ਕਰੋਗੇ ਤੁਸੀਂ?
ਨਹੀਂ, ਬੱਚੀ ਦਾ ਵਿਆਹ ਹੋ ਗਿਆ ਵਾ ਜੀ, ਬੱਚੀ ਦਾ ਵਿਆਹ ਕਰ ਦਿੱਤਾ ਵਾ।
ਅੱਛਾ, ਵਿਆਹ ਹੋ ਗਿਆ,
ਉਹਦਾ ਸਮ- ਜੋ ਵੀ ਥੋੜ੍ਹਾ ਬਹੁਤਾ ਸਮਾਨ ਦੇਣਾ ਸੀ ਨਾ ਜੀ, ਉਹ ਉਹ ਸੜ ਕੇ ਸੁਆਹ ਹੋਇਆ ਵਾ।
ਸਮਾਨ ਹੀ ਓਕੇ। ਅੱਛਾ, ਉਹ
ਉਹਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਉਹ ਜੋ ਵੀ ਸਮਾਨ ਲੈ ਕੇ ਦੇਣ ਜੋਗੇ ਹੋਵਾਂਗੇ, ਜ਼ਰੂਰ ਕਰਾਂਗੇ ਮਦਦ ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ
ਤੁਸੀਂ ਦੇਖਿਆ ਵੀ ਭਾਈ ਬਲਜੀਤ ਸਿੰਘ ਨੇ ਕਿਹਾ ਵੀ ਜਿੰਨੇ ਜੋਗੇ ਹੈਗੇ ਆ ਸਾਡੀ ਸੰਸਥਾ ਉਸ ਧੀ ਦਾ ਜਿਹੜਾ ਸਮਾਨ ਬਣਾਇਆ ਸੀ, ਹਮੇਸ਼ਾ ਮਾਂ-ਬਾਪ ਦੇਖਦੇ ਨੇ ਵੀ ਜਦੋਂ ਧੀਆਂ ਵਿਆਹੀ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਦਾਜ ਦੇ ਰੂਪ ਵਿੱਚ ਕਹਿ ਲਓ ਜਾਂ ਕਿਸੇ ਤਰ੍ਹਾਂ ਪਿਆਰ ਦੀ ਗੱਲ ਕਰੀਏ, ਕਿਸੇ ਤਰ੍ਹਾਂ ਪਿਆਰ ਦੇ ਨਾਲ ਜੋ ਵੀ ਜਿਹੜੀਆਂ ਮਾਂ-ਬਾਪ ਬਣਾਉਂਦੇ ਨੇ, ਸੁਗਾਤਾਂ ਬਣਾਉਂਦੇ ਨੇ, ਚਾਹੇ ਪਿਆਰ ਦੀ ਗੱਲ ਕਰੀਏ ਸੂਟ ਬਣਾਉਂਦੇ ਨੇ ਜਾਂ ਬਿਸਤਰੇ ਬਣਾਉਂਦੇ ਨੇ। ਜਿਵੇਂ ਦੱਸਿਆ ਭੈਣ ਨੇ ਵੀ ਪੰਜ ਬਿਸਤਰੇ ਬਣਾਏ ਸੀ, ਪੰਜ ਸੂਟ ਬਣਾਏ ਸੀ, ਇਹ ਸਭ ਕੁਝ ਜਿਹੜਾ ਕਿ ਇਸ ਅੱਗ ਵਿੱਚ ਭੇਂਟ ਹੋ ਗਿਆ ਤੇ ਸਭ ਕੁਝ ਜਿਹੜਾ ਕਿ ਬਰਬਾਦ ਹੋ ਗਿਆ ਵਾ। ਪਰ ਬਾਈ ਬਲਜੀਤ ਦਾ ਕਹਿਣਾ ਵੀ ਉਸ ਧੀ ਦਾ ਤੇ ਆਨੰਦ ਕਾਰਜ ਹੋ ਚੁੱਕਿਆ ਵਾ, ਪਰ ਅਸੀਂ ਜਿੰਨੇ ਜੋਗੇ ਹੈਗੇ ਆ ਉਸ ਧੀ ਵਾਸਤੇ ਵੀ ਜ਼ਰੂਰ ਕਰਾਂਗੇ। ਇਸ ਕਰਕੇ ਸਾਡੇ ਦਾਨੀ ਸੱਜਣ ਜਿਹੜੇ ਨੇ, ਖਾਸ ਕੇ ਸਮਾਜ ਸੇਵੀ ਨੇ, ਇਸ ਪਰਿਵਾਰ ਦੀ ਅੱਗੇ ਆ ਕੇ ਮਦਦ ਜ਼ਰੂਰ ਕਰਿਓ ਤਾਂ ਕਿ ਇਹ ਪਰਿਵਾਰ ਜਿਹੜਾ ਬਿਲਕੁਲ ਤੁਹਾਡੇ ਆਸਰੇ ਆ, ਕਿਉਂਕਿ ਅਸੀਂ ਹਮੇਸ਼ਾ ਦੇਖਦੇ ਹਾਂ ਵੀ ਗਰੀਬ ਦੀ ਮਦਦ ਕਰਨੀ ਜਿਹੜੀ ਆ ਉਹ ਰੱਬ ਪਰਮਾਤਮਾ ਵੀ ਖੁਸ਼ ਹੁੰਦਾ। ਤੇ ਭੈਣੇ, ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਇਹਨਾਂ ਨੂੰ
ਲੋਕਾਂ ਨੂੰ।
ਤੁਹਾਡੀ ਮਦਦ ਕਿਸ ਤਰ੍ਹਾਂ ਕੀਤੀ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੋ ਹੀ ਕਵਾਂਗੇ ਵੀ ਭੈਣ ਭਰਾਓ, ਮੇਰੀ ਕੋਈ ਮਦਦ ਕਰੋ, ਮੇਰੀ ਕੋਈ ਸੁਣੋ, ਮੇਰੀ ਵੀ ਮੇਰਾ ਘਰ ਬਾਰ ਬਣਾਉਣਾ ਚਾਹੇ, ਮੇਰੀ ਧੀ ਦਾ ਸੋਚਿਆ ਜਾਵੇ, ਥੋੜ੍ਹੀ ਬਹੁਤੀ ਮਦਦ ਦਿੱਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਭੈਣ ਬੇਬੀ ਜਿਹੜੀ ਆ ਉਹਨੇ ਤੁਹਾਡੇ ਅਗਾੜੀ ਅਰਜ਼ ਕੀਤੀ ਆ ਵੀ ਇਸ ਉਹਨਾਂ ਦੀ ਮਦਦ ਕੀਤੀ ਜਾਵੇ, ਜਿਸ ਤਰ੍ਹਾਂ ਵੀ ਕੋਈ ਦਸਵੰਧ ਕੱਢਦਾ ਵਾ, ਜਿੰਨੇ ਜੋਗੀ ਹੈਗਾ ਲੋਕ ਜ਼ਰੂਰ ਸੇਵਾ ਕਰਿਓ। ਜੇਕਰ ਨਹੀਂ ਵੀ ਸੇਵਾ ਕਰ ਸਕਦੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸੇ ਵੀ ਸਮਾਜ ਸੇਵੀ ਅੱਗੇ ਇਹ ਵੀਡੀਓ ਪਹੁੰਚ ਸਕੇ ਤੇ ਇਹਨਾਂ ਦੇ ਘਰ ਦੇ ਜਿਹੜਾ ਸੁਪਨਾ ਸੀ, ਅਸੀਂ ਦੇਖਦੇ ਵੀ ਸੁਪਨਿਆਂ ਦਾ ਮਹਿਲ ਆ, ਖਾਸ ਕਰਕੇ ਚਾਹੇ ਗਰੀਬ ਦੀ ਕੱਖਾਂ ਦੀ ਕੁੱਲੀ ਹੁੰਦੀ ਆ, ਪਰ ਉਹਨਾਂ ਵਾਸਤੇ ਉਹਨਾਂ ਦਾ ਕਿਸੇ ਮਹਿਲ ਤੋਂ ਘੱਟ ਨਹੀਂ ਆ, ਮਹਿਲ ਮੁਨਾਰੇ ਤੋਂ ਘੱਟ ਨਹੀਂ ਆ। ਇਸ ਕਰਕੇ ਇਹਨਾਂ ਦਾ ਸੁਪਨਿਆਂ ਦਾ ਮਹਿਲ ਸੀ, ਇਸ ਕਰਕੇ ਇਹਨਾਂ ਦਾ ਸੁਪਨਿਆਂ ਦਾ ਮਹਿਲ ਫਿਰ ਤੋਂ ਤਿਆਰ ਕੀਤਾ ਜਾਵੇ ਤਾਂ ਜੋ ਕਿ ਇਹਨਾਂ ਨੇ ਸੁਪਨੇ ਬਹੁਤ ਵੱਡੇ ਦੇਖੇ ਸੀ, ਉਹ ਸੁਪਨੇ ਇਹਨਾਂ ਦੇ ਪੂਰੇ ਹੋ ਸਕਣ। ਕਿਉਂਕਿ ਘਰ ਦਾ ਜਿਹੜਾ ਮੁਖੀਆ ਸਰਦਾਰ ਚਰਨ ਸਿੰਘ, ਉਹ ਉਸ ਦੁਨੀਆ ਤੋਂ ਚਲੇ ਗਿਆ ਵਾ ਤੇ ਘਰ ਦੇ ਹਾਲਾਤ ਦੇਖ ਲਓ, ਉਹਨਾਂ ਤੋਂ ਜਾਣ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਤੇ ਜਿਹੜੇ ਨੇ ਬਿਲਕੁਲ ਜ਼ਮੀਨ ਦੇ ਥੱਲੇ ਆ ਕੇ ਰਹਿ ਜਾਂਦੇ ਨੇ। ਕਿਉਂਕਿ ਜਦੋਂ ਘਰ ਵਿੱਚ ਛੱਤ ਵੀ ਨਾ ਨਾ ਹੋਵੇ ਤੇ ਤੁਸੀਂ ਲਾ ਲਓ ਹਿਸਾਬ ਵੀ ਕਿਹੜੇ ਹਾਲਾਤ 'ਚ ਬੰਦਾ ਬਤੀਤ ਕਰਦਾ ਵਾ। ਜਿੱਥੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਰੋਟੀ, ਕੱਪੜਾ ਔਰ ਛੱਤ ਚਾਹੀਦੀ ਹੁੰਦੀ ਆ, ਇਹ ਚੀਜ਼ਾਂ ਬਹੁਤ ਜ਼ਰੂਰੀਆਂ ਨੇ। ਇਸ ਕਰਕੇ ਇਸ ਪਰਿਵਾਰ ਦੀ ਜਿੰਨੀ ਕੋਈ ਮਦਦ ਕਰ ਸਕਦਾ ਅੱਗੇ ਆ ਕੇ ਮਦਦ ਕਰਿਓ। ਅੰਮ੍ਰਿਤਸਰ ਦੀ ਗੱਲ ਕਰੀਏ, ਵਾਰਡ ਨੰਬਰ ਦਸ ਪੈਂਦੀ ਆ ਤੇ ਹਲਕਾ ਨਾਰਥ ਪੈਂਦਾ ਤੇ ਇੱਥੋਂ ਦੇ ਜਿਹੜੇ ਕਿ ਗੰਡਾ ਸਿੰਘ ਵਾਲਾ ਇਲਾਕਾ ਪੈਂਦਾ। ਬੇਬੀ ਭੈਣ ਦਾ ਨਾਂ ਆ। ਜਦੋਂ ਵੀ ਕਿਸੇ ਨੇ ਆਉਣਾ ਹੋਵੇ ਇਸ ਪਰਿਵਾਰ ਦੀ ਆ ਕੇ ਅੱਗੇ ਮਦਦ ਕਰ ਸਕਦਾ, ਸਿੱਧੀ ਆ ਕੇ ਮਦਦ ਕਰਿਓ, ਕੋਈ ਵਿਚੋਲਾ ਨਾ ਪਾਇਓ। ਇਸ ਕਰਕੇ ਜਿੰਨੇ ਜੋਗੇ ਹੈਗੇ ਉਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ ਤਾਂ ਜੋ ਕਿ ਤੁਹਾਡੀ ਜਿਹੜੀ ਉਹ ਸਾਰ ਲੈ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।